ਝੂਠ ਛੱਡਣਾ, ਮੈਂ ਛੱਡਣੀ, ਹਉਮੈ ਛੱਡਣੀ, ਹੰਕਾਰ ਛੱਡਣਾ, ਮੈਲ ਧੋਣੀ, ਇਹ ਤੋਂ ਬੜਾ ਔਖਾ ਹੈ। ਹੁਣ ਇਹ ਸਾਰੀਆਂ ਚੀਜ਼ਾਂ ਧੋਣੀਆਂ ਮਤਲਬ ਮਨ ਮਾਰਨਾ। ਤੇ ਜਿਸ ਜਗ੍ਹਾ ਤੇ ਮਨ ਨੂੰ ਮਾਰਿਆ ਜਾ ਰਿਹਾ ਹੋਵੇ, ਜਿੱਥੇ ਮਨ ਨੂੰ ਪਤਾ ਲੱਗ ਜੇ ਇੱਥੇ ਮੇਰੀ ਮੌਤ ਹੈ, ਤੇ ਮਨ ਤੁਹਾਨੂੰ ਉੱਥੇ ਰਹਿਣ ਨਹੀਂ ਦੇਗਾ। ਮਨ ਤਾਂ ਆਇਆ ਸੀ ਕੁਝ ਬਣਿਆ ਬਣਾਇਆ ਲੈਣ, ਮਨ ਤਾਂ ਆਇਆ ਸੀ ਗੁਰਦੁਆਰਾ ਮੰਦਰ ਸਮਝ ਕੇ ਵੀ ਸੰਤਾਂ ਕੋਲ ਜਾਵਾਂਗੇ, ਮੱਥਾ ਟੇਕਾਂਗੇ ਤੇ ਵਰ ਲੈ ਆਵਾਂਗੇ। ਸੰਤ ਨੇ ਅੱਗੋਂ ਇਹ ਗੱਲ ਕਹਿਤੀ ਵੀ ਨਾਨਕ ਜੀਵਤਿਆਂ ਮਰ ਰਹੀਐ, ਤੇਰਾ ਪਤਾ ਨਾ ਲੱਗੇ ਤੂੰ ਮਰਿਆ ਹੋਇਆ ਕਿ ਤੂੰ ਜੀਂਦਾ ਹੈ। ਇਸ ਤਰ੍ਹਾਂ ਦਾ ਜੀਵਨ ਬਣਾ ਲਾ, ਐਦਾਂ ਦਾ ਜੀਵਨ ਬਣਾ ਲਾ।